ਹੋ ਟੰਡ ਖੂਦੀ ਵਾਂਗੂ ਨੀ ਤੂੰ ਆਈ ਸਿ ਭਾਰਿ ਕੇ ਅਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰ ਗਏ ਅਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰ ਗਏ ਹੁਨਾਥੋਂ ਕੇ ਤੇਰਾ ਅੱਜ ਬਦਲਿਆ ਬਾਣਾ ਉਹ ਤੇਰਾ ਹੱਸਦਾ ਖੇਡਦਾ ਹਾ ਉੜ ਗਿਆ ਫੌਰਨ ਮਾਣਾ ਅੱਧ ਹੋ ਗਿਆ ਪਿੰਜਰਾ ਨੀਰੂ ਤੇਰੀ ਧੜਕੇ ਓ ਤੁਰ ਚੱਲੀ ਜਿੰਦੜੀਏ ਨਹੀਂ ਘੱਲ ਹੱਦ ਕਰੀਏ ਓਏ ਅੱਜ ਅੰਬਰ ਸੌਂਦਿਆਂ ਨੀ ਚੰਦਣ ਦੇ ਲਾਟਾਂ ਬੈ ਗਈ ਲੰਮੀਆ ਤਾਣ ਕੇ ਸਭ ਮੁੱਕ ਗਿਆ ਬਾਟਾ ਓ ਹਿੱਕ ਤੇ ਚਮਕੀ ਲੇ ਓ ਕਿ ਲੈ ਗਿਆ ਧਰ ਕੇ ਦੁਰ ਚੱਲੀ ਜਿੰਦੜੀ ਏ ਨੀ ਢਾਲੀ ਅਤਿ ਗਰੀ ਪਾਈ ਕਿਤੇ ਅਲ ਤਫਰੰਗਿਆ ਕੀ ਵਰਤ ਆਪਾਣਾ ਸਾਤੋਂ ਬਾਪਾ ਕੋਲਿਆ ਤੇਰਾ ਨਲਕਾਣਾ ਕਿ ਅਕੇ ਤੜਕੇ ਲੈ ਦੁਨੀਆ ਬਦਮੋਈ ਸਾਡੇ ਵਕੀਲੇ ਲੈ ਅੱਖ ਦਾ ਸਿਵਿਆ ਮਰਦਾਣਾ ਬਾਪਾ ਤੋਲਿਆ ਤੇਰਾ ਨਲਕਾਣਾ ਅਮਰ ਸਿੰਘ ਚ ਵਕੀਲਾ ਤੇ ਅਮਰਜੋਤ ਅੱਜ ਬੇਸਖ ਸੰਸਾਰ ਛੱਡ ਕੇ ਗਏ ਨੂੰ 35 ਸਾਲ ਗੁਜ਼ਰ ਗਏ ਪਰ ਉਹਨਾਂ ਦੇ ਪ੍ਰਸ਼ੰਸਕਾਂ ਦੀ ਜਿਹੜੀ ਗਿਣਤੀ ਹੈ ਉਹ ਅੱਜ ਵੀ ਲੱਖਾਂ ਵਿੱਚ ਹੈ ਉਹਨਾਂ ਦੇ ਪ੍ਰਸ਼ੰਸਕਾਂ ਵਿੱਚ ਬੱਚੇ ਵੀ ਆ ਬੁੱਢੇ ਵੀ ਆ ਕਲਾਕਾਰ ਵੀ ਆ ਰਾਈਟਰ ਵੀ ਆ ਪਰ ਸਭ ਤੋਂ ਵੱਡੀ ਜਿਹੜੀ ਹੈਰਤ ਅੰਗੇਜ ਹੈ ਹਨਾਨੀ ਵਾਲੀ ਗੱਲ ਇਹ ਆ ਉਹ ਇਹ ਕਿ ਪੰਜਾਬ ਦੇ ਸਰਮੌਰ ਜਿਹੜੇ ਢਾਡੀ ਕਵੀਸ਼ਰ ਨੇ ਉਹ ਵੀ ਉਹਨਾਂ ਦੀ ਗਾਇਕੀ ਦੇ ਕਾਇਨ ਨੇ ਉਨ੍ਹਾਂ ਦੀ ਗਾਇਕੀ ਵਿੱਚ ਅਜਿਹਾ ਕੀ ਸੀ ਉਨ੍ਹਾਂ ਦੀ ਗਾਇਕੀ ਵਿੱਚ ਅਜਿਹਾ ਕਿਹੜਾ ਸੁਆਦ ਸੀ ਜਿਹੜਾ ਕਵਿਸ਼ਰੀਆਂ ਤੱਕ ਨੂੰ ਵੀ 35 ਸਾਲ ਤੇ ਬਾਅਦ ਵੀ ਟੰਬੀ ਰੱਖ ਰਿਹਾ ਹੈ ਅਸੀਂ ਉਨ੍ਹਾਂ ਬਾਰੇ ਚਮਕੀਲਾ ਜੀ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸਾਡੇ ਨਾਲ ਢਾਡੀ ਪ੍ਰਦੀਪ ਸਿੰਘ ਜਿਹੜੇ ਸਕੇ ਉਹਨਾਂ ਦੇ ਜਿਹੜੀ ਸਕੀ ਭੈਣ ਸੀ ਅਮਰ ਸਿੰਘ ਚਮਕੀਲਾ ਸਵਰਨਕਰ ਉਹਨਾਂ ਦੇ ਲੜਕੇ ਪ੍ਰਦੀਪ ਸਿੰਘ ਚਮਿੰਡਾ ਔਰ ਤੇਜਾ ਸਿੰਘ ਪਾਣੋਕੀ ਉਹ ਵੀ ਸਰਨੇ ਫਗਵਾੜ ਤੋਂ ਜੁੜੇ ਆ ਤੇ ਹਾਕਮ ਸਿੰਘ ਜੜਤੋਲੀ ਜੀ ਸਰੰਗੀ ਮਾਸਟਰ ਪੰਜਾਬ ਦੇ ਬੜੇ ਸਰੀਲੇ ਫੰਕਾਰ ਸਰੰਗੀ ਮਾਸਟਰ ਜੀ ਨੇ ਚਰਨ ਸਿੰਘ ਗੁਰਮੰਗ ਤੇ ਚਰਨ ਸਿੰਘ ਗੁਰਮੰਗ ਉਹ ਵੀ ਸਰਨੇ ਜੁੜੇ ਆ ਅਸੀਂ ਉਹਨਾਂ ਤੋਂ ਇਹ ਕੱਲੇ ਕੱਲੇ ਬਾਰੇ ਇਹ ਕੱਲੇ ਕੱਲੇ ਤੋਂ ਚਮਕੀਲਾ ਜੀ ਬਾਰੇ ਮਨੂੰ ਕਿਆ ਉਹਨਾਂ ਦਾ ਰਿਸ਼ਤਾ ਸੀ ਉਹਨਾਂ ਨਾਲ ਅੱਜ ਉਹਨਾਂ ਦਾ ਕੀ ਰਿਸ਼ਤਾ ਆ ਉਹਨਾਂ ਦੇ ਫਾਲੋਅਰ ਨੇ ਫੈਨ ਨੇ ਕਿ ਜਾਂ ਉਹਦੀ ਗਾਇਕੀ ਦੇ ਕਾਇਨ ਨੇ ਇਹਦੇ ਬਾਰੇ ਅਸੀਂ ਦੋ ਸ਼ਬਦਾਂ ਦੇ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗੇ ਪ੍ਰਦੀਪ ਜੀ ਸਭ ਤੋਂ ਪਹਿਲਾਂ ਉਹਨਾਂ ਦੇ ਭਾਣ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਪ੍ਰਦੀਪ ਜੀ ਤੁਸੀਂ ਦੱਸੋ ਵੀ ਤੁਹਾਡਾ ਚਮਕੀਲਾ ਜੀ ਪਰਿਵਾਰ ਨਾਲ ਕੀ ਰਿਸ਼ਤਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਸਤਕਾਰਯੋਗ ਮਾਮਾ ਜੀ ਅਮਰ ਸਿੰਘ ਜੀ ਚਮਕੀਲਾ ਉਹਨਾਂ ਦਾ ਮੈਂ ਭਾਣਜਾ ਢਾਡੀ ਪ੍ਰਦੀਪ ਸਿੰਘ ਚਮਿੰਡਾ ਮੇਰੇ ਨਾਲ ਖੜੇ ਆ ਭਾਈ ਚਰਨ ਸਿੰਘ ਜੀ ਗੁਰਮਾ ਢਾਡੀ ਜੱਥਾ ਸੁਰੰਗੀ ਮਾਟਰ ਇੰਟਰਨੈਸ਼ਨਲ ਹਾਕਮ ਸਿੰਘ ਜੀ ਜੜਤੌਲੀ ਢਾਡੀ ਤੇਜਾ ਸਿੰਘ ਜੀ ਫਗਵਾੜਾ ਹੋਰ ਪਤਵੰਤੇ ਸੱਜਣ ਸਾਡੇ ਪ੍ਰਧਾਨ ਸਾਹਿਬ ਜੀ ਮੈਸੀ ਜੀ ਖੜੇ ਨੇ ਆਓ ਮੇਰੇ ਮਾਮਾ ਜੀ ਉਹਨਾਂ ਦੇ ਫੈਨ ਆ ਰਾਗੀ ਟਾਢੀ ਜਿੰਨਾ ਚਿਰ ਉਹਨਾਂ ਦੇ ਗੀਤ ਨਾ ਗਾਉਣ ਤਲਵਾਰ ਮੈਂ ਕਰਨਗੀ ਧਰਦੀ ਆ ਨੀ ਸਰਹੰਦ ਦੀਏ ਤਲਵਾਰੇ ਇੰਨੀਕ ਉਹਨਾਂ ਨੇ ਉਹਦੇ ਵਿੱਚ ਕਲਾ ਭਰਤੀ ਜੀਨੇ ਵੀ ਟਾਢੀ ਬਣਨਾ ਜਾਂ ਰਾਗੀ ਬਣਨਾ ਕੋਈ ਵੀ ਸੰਗੀਤ ਦਾ ਗਿਆਨ ਲੈਣਾ ਉਹਨੂੰ ਮੇਰੇ ਮਾਮਾ ਜੀ ਨੂੰ ਜ਼ਰੂਰ ਸੁਣਨਾ ਪਵੇਗਾ ਮੇਰੇ ਬਹੁਤ ਹੀ ਸਤਿਕਾਰਯੋਗ ਸਰੰਗੀ ਮਾਸਟਰ ਹਾਕਮ ਸਿੰਘ ਜੀ ਜੜਤੌਲੀ ਜੋ ਕਿ 35 ਸਾਲ ਤਾਂ ਉਹਨਾਂ ਨੂੰ ਹੋ ਗਏ ਡੈਥ ਹੋਈ ਨੂੰ ਇਹਦੂ ਪਹਿਲਾਂ ਤੋਂ ਇਹ ਉਹਨਾਂ ਦੇ ਬਿੱਤਰ ਵੀ ਨੇ ਆਓ ਮੈਂ ਉਹਨਾਂ ਨੂੰ ਬੇਨਤੀ ਕਰ ਦਵਾਂ ਵੀ ਉਹ ਆਪ ਦੇ ਜਿਹੜੇ ਮਨ ਚ ਉਹਨਾਂ ਦਾ ਵੋਲਬਲਾ ਵਾ ਉਹ ਪੇਸ਼ ਕਰਨ ਢਾਡੀ ਹਾਕਮ ਸਿੰਘ ਜੀ ਜੜਤੌਲੀ ਮੇਰੀ ਉਹਨਾਂ ਦੇ ਨਾਲ ਸਨ 79 80 ਚ ਵੀ ਆੜੀ ਰਹੀ ਆ ਜਦੋਂ ਜਗਰਾਤੇ ਦੇ ਉੱਤੇ ਗੀਤ ਗਾਉਂਦੇ ਹੁੰਦੇ ਸੀ ਹੱਥ ਅੱਡਦੀ ਫਿਰਦੀ ਆ ਤਾਰਾ ਪੁੱਤ ਨੂੰ ਹਿੱਕ ਨਾਲ ਲਾ ਕੇ ਕੋਈ ਦੇ ਦਿਓ ਦਮਨਾਰੀ ਮੈਂ ਆਉਣਾ ਪੁੱਤ ਦੀ ਲੋਥ ਦਵਾ ਕੇ ਉਹ ਗੀਤ ਮੈਂ ਅੱਜ ਵੀ ਹਰਮੋਨੀਅਮ ਤੇ ਤਕਰੀਬਨ ਦੂਏ ਤੀਏ ਦਿਨ ਗਾ ਕੇ ਉਸ ਮਹਾਨ ਰੂਹ ਨੂੰ ਯਾਦ ਕਰਕੇ ਅੱਖਾਂ 'ਚੋਂ ਅਥਰੂ ਕੇਰਦਾ ਕਿ ਐਡੀ ਵੱਡੀ ਕਲਾ ਦੇ ਮਾਲਕ ਆਪ ਹੀ ਲਿਖਣਾ ਆਪ ਹੀ ਗਾਉਣਾ ਆਪ ਹੀ ਕੰਪੋਜ਼ ਕਰਨੀ ਤੇ ਮਾਲਕੇ ਕੀ 뮤직 ਡਾਇਰੈਕਟਰ ਨੂੰ ਵੀ ਆਪ ਦੱਸਦੇ ਹੁੰਦੇ ਸੀਗੇ ਕਿ ਤਕਰੀਬਨ ਅਸੀਂ ਰੋਜ਼ ਮਿਲਦੇ ਹੁੰਦੇ ਸੀਗੇ ਬਹੁਤ ਜਿਆਦਾ ਸਾਡਾ ਪ੍ਰੇਮ ਸੀ ਬਸ ਇਹ ਨਹੀਂ ਸੀ ਪਤਾ ਵੀ ਚਮਕੀਲੇ ਨੇ ਸੇਤੀ ਹੀ ਛੁਪ ਜਾਣਾ ਹੈ ਜਦੋਂ ਉਹਨਾਂ ਦੀ ਲਾਸਟ ਕੈਸਟ ਜਿਹਦੇ ਵਿੱਚ ਮੈਂ ਉਹਨਾਂ ਦਾ ਬਹੁਤ ਉਹਦਾ ਉਹਨਾਂ ਦਾ ਕੋਈ ਵੀ ਗੀਤ ਮੇਰੇ ਕੋਲੋਂ ਤੁਸੀਂ ਸੁਣ ਸਕਦੇ ਹੋ तकरीबन ਉਹਨਾਂ ਦੇ 90% ਗੀਤ ਜਿੰਨੇ ਧਾਰਮਿਕ ਆਉਂਦੇ ਨੇ ਉਹ ਸਾਰੇ ਮੇਰੇ ਯਾਦ ਵੰਗੂ ਵੀ ਨੇ ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ ਇਹ ਗੀਤ ਤਾਂ ਮੈਂ ਸਰਕਾਰੀ ਡਿਊਟੀ ਕਰਦਾ ਹੁੰਦਾ ਸੀ ਉਦੋਂ ਵੀ ਮੇਰੇ ਸਟਾਫ ਮੈਂਬਰ ਮੈਨੂੰ ਆਉਂਦੇ ਹੀ ਕਹਿੰਦੇ ਸੀ ਇਹ ਸੁਣਾ ਦੇ ਡੰਡ ਖੂਦ ਹੀ ਵਾਂਗੂ ਨਹੀਂ ਤੂੰ ਆਈ ਸੀ ਭਰ ਕੇ ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ ਨਹੀਂ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦਵਾਰੇ ਅੱਜ ਵੀ ਜਦੋਂ ਅਸੀਂ ਧਾਰਮਿਕ ਸ਼ੁਰੂਆਤ ਕਰਦੇ ਆ ਤਾਂ ਮੈਂ ਤਕਰੀਬਨ ਉਸ ਰੱਬੀ ਰੂਹ ਨੂੰ ਯਾਦ ਕਰਕੇ ਜਿੰਨੇ ਉਹਨਾਂ ਦੇ ਧਾਰਮਿਕ ਗੀਤ ਨੇ ਤਕਰੀਬਨ ਜੇ ਮੇਰਾ 2.5 ਘੰਟੇ ਦਾ ਵੀ 2 ਘੰਟੇ ਦਾ ਵੀ ਪ੍ਰੋਗਰਾਮ ਮੈਂ ਧਾਰਮਿਕ ਗੀਤ ਉਹਨਾਂ ਦੇ ਸਾਰੇ ਹੀ ਵਜਾ ਕੇ ਆਨੰਦ ਮਹਿਸੂਸ ਕਰਦਾ ਮਾਣ ਮਹਿਸੂਸ ਕਰਦਾ ਅਮਰ ਸਿੰਘ ਜੀ ਚਮਕੀਲਾ ਜਿਨ੍ਹਾਂ ਦੇ ਯਾਰਬ ਜਪਾ ਕਤਰ ਹੋਏ ਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਜੋ ਅਮਰਸੰਗੀ ਚਮਕੀਲਾ ਜੀ ਨੇ ਆਪਣੇ ਗੀਤਾਂ ਦੇ ਵਿੱਚ ਆਪਣੇ ਸੰਗੀਤਾਂ ਦੇ ਵਿੱਚ ਜਿਹੜੇ ਸ਼ਬਦ ਪਾਤੇ ਅੱਗੇ ਤੱਕ ਬੜੇ ਰੈਕਟਰ ਦੁਨੀਆ ਦੇ ਪੈਦਾ ਹੋਏ ਨੇ ਇਹ ਨਹੀਂ ਮੈਂ ਕਹਿੰਦਾ ਵੀ ਉਹ ਸਤਿਕਾਰਯੋਗ ਨਹੀਂ ਸਾਡੇ ਤੇਜਾ ਦੇਖੀ ਤਲਵੰਡੀ ਸਾਹਿਬ ਖੜੇ ਨੇ ਬੜੀ ਮਹਾਨ ਕਰਪਾ ਨੇ ਉੱਤੇ ਬੜੀਆਂ ਇੰਟਰਵਿਊਆਂ ਨੇ ਸੁਣੀਆਂ ਨੇ ਪਰ ਜਿਹੜੇ ਸ਼ਬਦ ਸਰਦਾਰ ਅਮਰਸੰਗੀ ਚਮਕੀਲਾ ਗੀਤਾਂ ਵਿੱਚ ਪਾ ਗਏ ਉਹ ਸ਼ਬਦ ਅੱਗੇ ਤੱਕ ਕਿਸੇ ਤੋਂ ਨਹੀਂ ਪਾਇਆ ਕਿ ਤੱਕ ਅਸੀਂ ਇਹਨਾਂ ਦੇ ਸ਼ਬਦ ਸੁਣਦੇ ਨਾ ਮੇਰੇ ਵੀਰ ਖਾੜਗੂ ਪਿੰਡ ਵਿੱਚੋਂ ਨਿਤ ਸਖੇ ਕਰਨ ਗੰਦਾਸੇ ਵੀ ਇੱਕ ਤੇਰੀ ਜਾਨ ਦਾ ਖਤਰਾ ਏ ਪਿੰਡ ਸਾਰਾ ਦਾ ਇੱਕ ਪਾਸੇ ਵੀ ਇਹੋ ਜਿਹੇ ਵਿਚਾਰਾਂ ਦੇ ਗੱਲਾਂ ਕਰਨੀਆਂ ਮੇਰੇ ਖਿਆਲ ਦੇ ਵਿੱਚ ਢਾਡੀ ਰਾ ਕੇ ਉਹਨੂੰ ਕਈ ਵਾਰੀ ਕਹਿੰਦੇ ਹੁਣ ਯਾਰ ਤੂੰ ਇਧਰ ਨੂੰ ਕਿੱਥ ਨੂੰ ਚੱਲ ਪਿਆ ਪਰ ਮੇਰਾ ਕਹਿਣ ਤੋਂ ਬਾਅਦ ਇਹ ਆ ਜਦੋਂ ਅਸੀਂ ਇੱਕ ਇੱਕ ਸ਼ਬਦ ਨੂੰ ਸੁਣਦੇ ਹਾਂ ਤਾਂ ਸਾਡਾ ਇੱਕ ਇੱਕ ਰੋਮ ਆਏ ਖੜਾ ਆਉਂਦਾ ਵੀਰ ਮੇਰੋ ਜਿਵੇਂ ਕੋਈ ਜੰਗ ਦੇਵਿਕ ਤਲਵਾਰ ਲੈ ਕੇ ਲੜਨ ਲਈ ਗਿਆ ਹੋਵੇ ਅੱਜ ਸਾਨੂੰ ਕੀ ਸੁਣਾਉਣ ਜਾ ਰਹੇ ਪੰਜਾਬ ਦੇ ਢਾਡੀ ਕਬੀਰ ਕੋ ਉਹਨਾਂ ਦਾ ਚਮਕੀਲਾ ਜੀ ਉਹਨਾਂ ਦਾ ਕੋਈ ਐਸਾ ਗੀਤ ਜਿਹੜਾ ਸਾਨੂੰ ਸੁਣਾਓ ਦਰਸ਼ਕਾਂ ਨੂੰ ਸੁਣਾਓ ਤੇ ਦਰਸ਼ਕਾਂ ਨਾਲ ਆਪਣੇ ਚਾਰ ਸ਼ਬਦਾਂ ਦੀ ਸਾਂਝ ਪਾਓ ਕਿਉਂਕਿ ਸਰਦਾਰ ਅੰਦਸੰਗੀ ਚਮਕੀਲਾ ਨੇ ਜੋ ਤਰਜ਼ਾਂ ਲਿਖੀਆਂ ਅਸੀਂ ਢਾਡੀ ਰਾਗੀ ਦੇ ਵਿੱਚ ਵੀ ਉਹ ਪੈਦਾ ਕੀਤੇ ਨੇ ਪਰ ਮੈਂ ਪ੍ਰਚਾਰਕਾਂ ਸਾਡੇ ਵੀਰ ਜੀ ਹਗਮ ਸਿੰਘ ਜੀ ਅਸੀਂ ਆਮ ਗਾਉਂਦੇ ਰਹੇ ਹਾਂ ਜਦੋਂ ਰਾਜਕੁਮਾਰੀ ਮੀਰਾ ਬਾਈ ਸਤਿਗੁਰੂ ਦਾਹ ਮਾਰਨ ਨੂੰ ਮਿਲਣ ਵਾਸਤੇ ਜਾਂਦੀ ਹੈ ਅਸੀਂ ਇਹਨਾਂ ਦੀ ਇੱਕ ਤਰਜ ਲਈ ਉਹ ਗੁਰੂ ਰਦਾਹ ਮਹਾਰਾਜ ਦੇ ਕੋਲ ਸਾਹਮਣੇ ਜਾ ਕੇ ਬੈਠ ਗਈ ਤੇ ਗਹਿਣੇ ਗੱਟੇ ਪਹਿਨੇ ਹੋਣੇ ਰਾਜਕਮਾਰੀ ਮੀਰਾਬਾਈ ਨੂੰ ਸਤਿਗੁਰੂ ਰਦਾਹ ਜੀ ਮਹਾਰਾਜ ਕੀ ਕਹਿੰਦੇ ਨੇ ਤੇ ਮੀਰਾਬਾਈ ਕੀ ਕਹਿੰਦੀ ਹੈ ਉਹ ਬੜੀਆਂ ਦਵਾਰਿਆਂ ਤੇ ਫਿਰ ਕੇ ਮੈਂ ਆਈ ਪਰ ਮੇਰੇ ਮਨ ਨੂੰ ਨ ਚੈਨ ਕੋਈ ਆਈ ਪਰ ਮੇਰੇ ਮਨ ਨੂੰ ਨ ਚੈਨ ਕੋਈ ਆਈ ਆਰਤੀ ਵੀ ਆਪ ਦੇ ਢੁਟਾਰਦਾ ᱛਿਆ ਹਾਂਜੀ ਟਾਰਦਾ ᱛਿਆ ਡੁੱਬਦੇ ਬੇੜੇ ਨੂੰ ਲਾ ਦੇ ਪਾਰਦਾ ᱛਿਆ ਡੁੱਬਦੇ ਬੇੜੇ ਨੂੰ ਲਾ ਦੇ ਪਾਰਦਾ ᱛਿਆ ਓ ਹੁਣ ਸਿੱਖ ਰਾਣੀਆਂ ਨਹੀਂ ਸੁਣ ਲੈ ਵਿਚਾਰ ਜੇ ਹੁਣ ਸਿੱਖ ਰਾਣੀਆਂ ਨਹੀਂ ਸੁਣ ਲੈ ਵਿਚਾਰ ਉਹ ਥਿੱਲੀ ਲੌਂਗ ਲਹਾ ਦੇ ਨਾਲੇ ਗਲ ਵਿੱਚੋਂ ਹਰ ਥਿੱਲੀ ਲੌਂਗ ਲਹਾ ਦੇ ਨਾਲੇ ਗਲ ਵਿੱਚੋਂ ਹਰ ਉਹ ਝੂਠਾ ਸਾਰਾ ਸੋਨੇ ਦਾ ਸ਼ਿੰਗਾਰ ਰਾਣੀਆਂ ਸ਼ਿੰਗਾਰ ਰਾਣੀਆਂ ਉਹ ਫੈਲਾ ਸਾਰੇ ਜੇਵਰੇ ਉਤਾਰ ਰਾਣੀਆਂ ਫੈਲਾ ਸਾਰੇ ਜੇਵਰੇ ਉਤਾਰ ਰਾਣੀਆਂ